ਪੈਂਤੀ ਸੌ ਚ ਆਪਾਂ ਤਿਆਰ ਕਰਕੇ ਦਵਾਂਗੇ Coat pant.
coat pant. ਭਾਜੀ ਕਿਉਂ ਝੂਠ ਬੋਲਦੇ ਯਾਰ, ਪੈਂਤੀ ਸੌ, ਚਾਰ ਹਜ਼ਾਰ ਤਾਂ, ਚਾਰ ਹਜ਼ਾਰ ਤਾਂ ਭਾਈ ਸਮਾਈ ਚੱਲਣ ਦੀ coat pent ਦੀ।
ਭਾਜੀ ਤੁਸੀਂ ਆਓ।
ਤੇ ਭਾਜੀ ਹੁਣ ਇੱਕ ਗੱਲ ਮੈਨੂੰ ਦੱਸ ਦਿਓ, ਆ ਸਕੂਟਰੀ ਦਾ ਰਾਜ ਕੀ ਆ?
ਹਾਂਜੀ ਹਾਂਜੀ ਭਾਜੀ। ਭਾਜੀ ਇਹ ਸਕੂਟਰੀ ਸਾਡੀ ਬੰਪਰ ਪ੍ਰਾਈਸ ਆਫਰ ਲੱਗੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ urmur Hoshiarpur ਤੋਂ ਅੱਜ ਲੈ ਕੇ ਆਇਆ ਤੁਹਾਡੇ ਲਈ ਜ਼ਬਰਦਸਤ ਵੀਡੀਓ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਅੱਜ ਤੁਹਾਨੂੰ ਮੈਂ ਲੈ ਕੇ ਚੱਲਾਂ mega Fashion Store ਤੇ। ਟਾਂਡੇ ਏਰੀਆ ਦੇ ਵਿੱਚ ਸਾਡੇ ਇਲਾਕੇ 'ਚ ਇਦਾਂ ਦਾ ਤੁਸੀਂ ਸਟੋਰ ਪਹਿਲੀ ਵਾਰ ਦੇਖੋਗੇ। ਪਹਿਲਾਂ ਲੋਕੇਸ਼ਨ ਚੈੱਕ ਕਰਾ ਦੇਵਾਂ ਜੀ। ਮੇਰੇ ਸੱਜੇ ਹੱਥ ਮਹੇਸ਼ ਵਾਲਿਆਂ ਦਾ ਹੋਟਲ, ਮਹੇਸ਼ ਵਾਲੇ ਤੋਂ ਹੋਟਲ ਤੋਂ ਇਹ ਜਿਹੜਾ ਦਾਰਾਪੁਰ ਬਾਈਪਾਸ ਨੂੰ ਰਸਤਾ ਜਾਂਦਾ, ਔਰ ਮੇਰੇ ਖੱਬੇ ਹੱਥ ਆ ਕ੍ਰੇਪਸੀ ਰੈਸਟੋਰੈਂਟ ਮਹਿੰਦਰਾ ਵਾਲਿਆਂ ਦਾ ਇਹ ਸ਼ੋਰੂਮ ਆ, ਤੇ ਨਾਲ ਐਮ ਆਰ ਐਫ ਟਾਇਰਾਂ ਦਾ ਸ਼ੋਰੂਮ ਆ। ਰੋਡ ਤੋਂ ਤੁਸੀਂ ਸਾਹਮਣੇ ਦੇਖੋ ਜੀ mega Fashion Store, ਔਰ ਚੱਲਦੇ ਆ ਅੰਦਰ ਤੇ ਕਰਾਉਂਦੇ ਆ ਤੁਹਾਨੂੰ ਸਟੋਰ ਦੀ ਸੈਰ, ਤੇ ਬਣੇ ਰਹੋ ਵੀਡੀਓ ਦੇ ਉੱਤੇ। ਆਓ ਜੀ ਚੱਲਦੇ ਆ। ਹੁਣ ਅਸੀਂ ਪਹੁੰਚ ਚੁੱਕੇ ਆ ਸਟੋਰ ਦੇ ਬਿਲਕੁਲ ਵਿਹੜੇ ਦੇ ਵਿੱਚ, ਤੇ ਅੰਦਰ ਚੱਲਦੇ ਆ ਤੇ ਜਾ ਕੇ ਕਰਦੇ ਆ ਉਹਨਾਂ ਨਾਲ ਗੱਲਬਾਤ ਤੇ ਜਾਣਦੇ ਆ ਕੀ ਕੀ ਇੱਥੇ ਤੁਹਾਨੂੰ ਖਾਸ ਮਿਲਣ ਜਾ ਰਿਹਾ। Mega Fashion Store ਇੱਕੋ ਇੱਕ ਸਟੋਰ ਸਾਡੇ ਇਲਾਕੇ ਦਾ। ਸਤਿ ਸ਼੍ਰੀ ਅਕਾਲ ਭਾਜੀ।
ਓ ਸਤਿ ਸ਼੍ਰੀ ਅਕਾਲ ਰਾਜੇ ਭਾਜੀ, welcome welcome to our store. ਬਹੁਤ ਚੰਗਾ ਲੱਗਿਆ ਤੁਸੀਂ ਆਏ ਸਾਡੇ ਕੋਲ ਚੱਲ ਕੇ।
ਭਾਜੀ ਬਾਕੀ ਦਾ ਸਾਰਾ ਕੁਝ ਠੀਕ ਆ, ਪਰ ਇਹ ਕੱਪੜੇ ਦੀ ਦੁਕਾਨ ਤੇ ਸਕੂਟਰੀ ਕੀ ਕਰਦੀ ਆ?
ਭਾਜੀ ਇਹ ਸਾਡੇ ਵੀਰ ਭਰਾਵਾਂ ਦਾ ਪਿਆਰ ਹੀ ਆ ਜਿਹੜੀ ਆਪਾਂ ਸਕੂਟਰੀ ਇੱਥੇ ਖੜੀ ਕੀਤੀ ਆ।
ਪਰ ਦੱਸੋ ਤਾਂ ਸਹੀ ਕਾਹਤੋਂ ਕੀਤੀ ਆ?
ਇਸ ਇਹ ਆਪਾਂ ਸਾਡੀ ਪਹਿਲੀ ਐਨੀਵਰਸਰੀ ਦਾ ਤੋਹਫਾ ਆ ਕਸਟਮਰਾਂ ਵਾਸਤੇ।
ਇਸ ਤੋਹਫੇ ਦਾ ਰਾਜ ਤੁਹਾਨੂੰ ਦੱਸਾਂਗੇ ਵੀਡੀਓ ਦੇ ਐਂਡ ਵਿੱਚ, ਤੇ ਪੂਰੀ ਵੀਡੀਓ ਜ਼ਰੂਰ ਦੇਖਿਓ। ਤੇ ਭਾਜੀ ਕਰੀਏ ਤੁਹਾਡੀ ਦੁਕਾਨ ਦਾ ਟੂਰ ਫਿਰ?
ਆਜੋ ਭਾਜੀ, ਆਜੋ ਆਜੋ
ਜ਼ਰੂਰ ਜ਼ਰੂਰ, ਆਓ ਜੀ ਆਓ।
ਆਜੋ ਭਾਜੀ, ਤੁਹਾਨੂੰ ਪਹਿਲਾ ਸੈਕਸ਼ਨ ਦਸਤਾਰਾਂ ਦਾ ਦਿਖਾਉਂਦੇ ਆ, ਸਾਡੇ ਕਿਹੜੇ ਕਿਹੜੇ ਰੰਗ ਅਵੇਲੇਬਲ ਆ।
ਭਾਜੀ ਰੰਗਾਂ ਤੋਂ ਤਾਂ ਪਹਿਲਾਂ ਮੈਨੂੰ ਯਾਦ ਆ ਗਿਆ ਕਿ ਹਰੇਕ ਮਤਲਬ ਕਹਿੰਦਾ ਕਿ ਸਾਡੇ ਕਲਰ ਇਦਾਂ ਵਧੀਆ, ਤੇ ਇਹਦੇ ਵਿੱਚ ਸਾਡੇ ਕਲਰ ਦੀ ਕੀ ਗਾਰੰਟੀ ਆ?
ਹਾਂਜੀ ਭਾਜੀ। ਭਾਜੀ ਤੁਹਾਨੂੰ ਨੱਬੇ ਦਿਨ ਦੀ ਗਾਰੰਟੀ ਦਿੰਨੇ ਆ ਆਪਾਂ ਰੰਗ ਦੀ। ਜੇ ਰੰਗ ਕੋਈ ਫੇਂਟ ਹੋ ਗਿਆ, ਵਾਪਸੀ ਲਿਆ, ਪੱਗ ਨਵੀਂ ਦਵਾਂਗੇ ਤੁਹਾਨੂੰ,
ਅੱਛਾ ਜੀ, ਅੱਛਾ ਜੀ, ਨਵੀਂ ਪੱਗ, ਮਤਲਬ ਕਲਰ ਦੀ ਪੂਰੀ ਗਾਰੰਟੀ।
ਨਵੀਂ ਪੱਗ ਦਵਾਂਗੇ, ਕਲਰ ਦੀ ਪੂਰੀ ਗਾਰੰਟੀ।
ਤੇ ਭਾਈ ਜਿੱਦਾਂ ਤੁਸੀਂ ਬੜੇ ਸੋਹਣੇ ਸੋਹਣੇ ਸਾਨੂੰ ਕਲਰ ਦਿਖਾਏ ਆ ਦਸਤਾਰਾਂ ਦੇ, ਕੀ ਇਹ ਦਸਤਾਰਾਂ ਮਤਲਬ ਇੱਕ ਤੁਸੀਂ ਖਾਸ ਕਿਸਮ ਦਾ ਕੋਈ ਬ੍ਰਾਂਡ ਨਾਲ ਜੁੜੇ ਹੋਏ ਆ ਜਾਂ ਇਹਨਾਂ ਦਾ ਰੇਟ ਕੀ ਆ ਆਪਣੇ?
ਹਾਂਜੀ ਭਾਜੀ, ਆਪਾਂ ਪੂਰੀ ਬ੍ਰਾਂਡ ਦੀ ਪੱਗਾਂ ਤੁਹਾਨੂੰ ਇੱਥੇ ਮਿਲੂਗੀਆਂ ਤੇ ਰੇਟ ਵੀ ਉਹ ਜੈਨੂਅਨ ਤੁਹਾਨੂੰ ਲੱਗੂਗਾ।
ਹਾਂਜੀ। ਤੇ ਭਾਈ ਜਿਹੜੇ ਕਈ ਸਾਡੇ ਵੀਰ ਦਮਾਲਾ ਬੰਨ੍ਹਦੇ ਆ, ਤੇ ਉਹਨਾਂ ਵਾਸਤੇ ਵੀ ਇਹ ਕੱਪੜਾ ਆਪਣੇ ਕੋਲ ਹੈਗਾ?
ਹਾਂਜੀ ਹਾਂਜੀ, ਇਹ ਸਾਡੇ ਐਫ ਚ ਉੱਤੇ ਦਮਾਲਿਆਂ ਦਾ ਕੱਪੜਾ ਵੀ ਹੈਗਾ ਸਾਤੋਂ।
ਭਾਜੀ ਹੁਣ ਇਹ ਤਾਂ ਹੋ ਗਈਆਂ ਸੋਹਣੀਆਂ ਸੋਹਣੀਆਂ ਦਸਤਾਰਾਂ, ਤੇ ਇਸ ਤੋਂ ਅੱਗੇ ਸਾਨੂੰ ਕੀ ਦਿਖਾਓਗੇ?
ਤੁਹਾਨੂੰ ਸ਼ੇਰਵਾਨੀ ਦਿਖਾਉਂਦੇ ਆ ਆਪਾਂ, ਆ ਜਾਓ।
ਅੱਛਾ ਜੀ, ਸ਼ੇਰਵਾਨੀਆਂ ਹੈ, ਸਿਆਲ ਆ ਗਿਆ ਤੇ ਹੁਣ ਵਿਆਹ ਦਾ ਸੀਜ਼ਨ ਹੋ ਗਿਆ ਸ਼ੁਰੂ, ਤੇ ਇਹ ਤਾਂ ਬੜੇ ਸੋਹਣੇ ਸੋਹਣੇ ਭਾਜੀ ਕਲਰ, ਮਹਾਰਾਜਾ ਲੁੱਕ।
ਹਾਂਜੀ ਹਾਂਜੀ ਬਸ ਭਾਜੀ ਸਾਡੇ ਤਿੰਨ ਸਾਡੇ ਬੀਪੋਰ ਦੀ ਸ਼ੇਰਵਾਨੀਆਂ ਹੈਗੀਆਂ, ਅਸਤਮੰਗਲ ਦੀ ਸ਼ੇਰਵਾਨੀਆਂ ਆ, ਮਾਰਕ ਐਂਡ ਪੀਐਨਈ ਦੀ ਸ਼ੇਰਵਾਨੀਆਂ ਆ।
ਅੱਛਾ। ਅੱਛਾ ਜੀ। ਤੇ ਭਾਜੀ, ਜਿੱਦਾਂ ਇਹ ਸ਼ੇਰਵਾਨੀਆਂ ਤੁਸੀਂ ਆ ਇੰਨੀਆਂ ਵਧੀਆ ਵਧੀਆ ਸੋਹਣੇ ਡਿਜ਼ਾਈਨਾਂ 'ਚ ਦਿਖਾਦੇ ਆ, ਤੇ ਭਾਜੀ ਫਿਰ ਰੇਟ ਵੀ ਇਹਨਾਂ ਦੇ ਅਪ ਹੋਣੇ ਆ?
ਹਾਂਜੀ ਹਾਂਜੀ। ਨਹੀਂ ਭਾਜੀ, ਰੇਟ ਬਹੁਤ ਜਾਇਜ਼ ਆ, ਤੁਹਾਨੂੰ ਲੱਗੂਗੇ।
ਅੱਛਾ ਜੀ, ਜਿੱਦਾਂ ਸਾਨੂੰ ਇਦਾਂ ਦੀਆਂ ਸ਼ੇਰਵਾਨੀਆਂ ਖਰੀਦਣੀਆਂ ਹੋਣ ਤਾਂ ਵੱਡੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਆ।
ਹਾਂਜੀ, ਬਸ ਆਪਾਂ ਤੁਹਾਨੂੰ ਟਾਂਡੇ ਵਿੱਚ ਫੈਸਿਲਿਟੀ ਪ੍ਰੋਵਾਈਡ ਕਰਦੇ ਹਾਂ।
ਟਾਂਡੇ ਸ਼ਹਿਰ 'ਚ।
ਹਾਂਜੀ ਹਾਂਜੀ।
ਤੇ ਭਾਜੀ, ਇਸ ਤੋਂ ਅੱਗੇ ਕੀ ਆ ਸਾਡੇ ਕੋਲ?
ਇਸ ਤੋਂ ਅੱਗੇ ਭਾਜੀ ਆ ਜਾਓ ਬਾਸਕਟਾਂ ਵੱਲ।
ਅੱਛਾ ਜੀ, ਇਹ ਵੀ ਬੜਾ ਪਿਆਰਾ ਕਲਰ ਹੈ ਭਾਜੀ।
ਸਾਤੋਂ ਹਾਂਜੀ ਹਾਂਜੀ, ਸਾਤੋਂ ਮੇਨਲੀ ਅਸਤਮੰਗਲ ਦੀ ਬਾਸਕਟਾਂ ਅਵੇਲੇਬਲ ਆ, ਮਾਰਕ ਐਂਡ ਪੀਐਨਈ ਦੀ ਤੇ ਸਲੀਨੋ ਦੀ ਬਾਸਕਟਾਂ ਆ।
ਹਾਂਜੀ। ਹਾਂਜੀ। ਠੀਕ ਹੈ। ਤੇ ਭਾਜੀ, ਇਹ ਜਿਹੜਾ ਕੱਪੜਾ ਆ, ਇਹ ਵੀ ਕੋਈ ਖਾਸ ਕਿਸਮ ਦਾ ਹੁੰਦਾ ਆ?
ਕੱਪੜਾ ਹਾਂਜੀ ਭਾਜੀ, ਬ੍ਰਾਂਡਡ ਕੱਪੜੇ ਆ ਸਾਰੇ, ਸਾਰੇ ਗਾਰੰਟੀ ਵਿੱਚ ਕੱਪੜੇ ਆ।
ਠੀਕ ਆ ਜੀ। ਅੱਛਾ, ਤੇ ਮੈਂ ਤੁਹਾਡੀ ਇੱਕ ਗੱਲ ਨੋਟ ਕੀਤੀ ਆ ਕਿ ਤੁਹਾਡੇ ਕੋਲ ਜਿਹੜਾ ਵੀ ਇੱਥੇ ਤੁਸੀਂ ਸਮਾਨ ਦੀ ਗੱਲ ਕਰਦੇ ਆ, ਚਾਹੇ ਉਹ ਪੱਗ ਲੈ ਲਈਏ, ਚਾਹੇ ਇਹ ਵਾਲਾ ਕੱਪੜਾ ਲੈ ਲਈਏ, ਤੁਸੀਂ ਸਾਰਾ ਬ੍ਰਾਂਡ ਗੱਲ ਕਰਦੇ ਆ ਕਿ ਸਾਰਾ ਕੁਝ ਤੁਸੀਂ ਬ੍ਰਾਂਡ 'ਚ ਰੱਖਿਆ ਹੋਇਆ ਆ।
ਹਾਂਜੀ ਹਾਂਜੀ ਭਾਜੀ।
ਕਈ ਵਾਰ ਕਹਿੰਦੇ ਆ ਚੀਜ਼ ਸਸਤੀ ਤਾਂ ਕਸਟਮਰ ਨੂੰ ਮਿਲ ਜਾਂਦੀ ਆ, ਪਰ ਉਹਦੇ ਵਿੱਚ ਕੀ ਹੁੰਦਾ, ਬਾਅਦ ਵਿੱਚ ਕਦੀ ਉਹਦਾ ਰੰਗ ਉਤਰ ਗਿਆ ਚੀਜ਼ ਦਾ ਜਾਂ ਉਹ ਕੱਪੜੇ ਨੂੰ ਕੁਝ ਹੋ ਗਿਆ।
ਨਹੀਂ ਨਹੀਂ ਭਾਈ, ਭਾਈ ਪਤਾ ਕੀ, ਆਪਾਂ ਕੁਆਲਿਟੀ ਤੇ ਕੁਆਲਿਟੀ ਤੇ ਕੋਈ ਕੰਪਰੋਮਾਈਜ਼ ਨਹੀਂ ਹੈਗਾ ਸਾਡਾ।
ਮਤਲਬ ਜ਼ੋਰ ਲਾਇਆ ਹੋਇਆ ਤੁਸੀਂ। ਅੱਛਾ ਜੀ।
ਪੂਰੀ ਬ੍ਰਾਂਡਡ ਚੀਜ਼ਾਂ ਤੁਹਾਨੂੰ ਵਾਜਬ ਰੇਟ ਤੇ ਹੀ ਮਿਲੂਗੀਆਂ।
ਹੂੰ ਹੂੰ। ਅੱਛਾ, ਇਸ ਤੋਂ ਅੱਗੇ ਕੀ ਦਿਖਾ ਰਹੇ ਆ?
ਅੱਗੇ ਭਾਜੀ ਇਹ ਕੁੜਤੇ ਪਜਾਮੇ ਵੱਲ।
ਅੱਛਾ ਜੀ, ਸਾਡੇ ਪੰਜਾਬੀ ਨੌਜਵਾਨਾਂ ਦੀ ਪਹਿਲੀ ਪਸੰਦ ਕਿ ਜਦੋਂ ਉਹ ਟੀਵੀ ਤੇ ਕਿਸੇ ਮਤਲਬ ਸਿੰਗਰ ਨੂੰ ਜਾਂ ਵਧੀਆ ਐਕਟਰ ਨੂੰ ਦੇਖਦੇ ਆ, ਉਹ ਜਦੋਂ kurta pajama ਹੁੰਦਾ ਪਾਇਆ ਤੇ ਕਹਿੰਦੇ ਅਸੀਂ ਵੀ ਪਾਉਣਾ ਉੱਦਾਂ ਸਮਾ ਕੇ।
ਹਾਂ ਹਾਂਜੀ ਹਾਂਜੀ ਭਾਈ, ਆਹ ਦੇਖੋ ਰੰਗ ਦੇਖੋ, ਕੁਆਲਿਟੀ ਦੇਖੋ ਇਹਦੀ ਭਾਜੀ।
ਅੱਛਾ ਜੀ।
ਇਹ ਪਲੇਨ ਕੁੜਤਾ ਹੈ, ਉੱਤੋਂ ਇਹ ਬਾਸਕਟ ਬਣੂਗੀ ਇਹਦੀ।
ਅੱਛਾ, ਮਤਲਬ ਕਿ ਇਹ ਕੁੜਤਾ ਪਲੇਨ, ਉੱਤੋਂ ਬਾਸਕਟ।
ਇਹ ਬਾਸਕਟ ਉੱਤੋਂ ਬਣੂਗੀ।
ਅੱਛਾ ਜੀ।
ਇਹਦਾ ਭਾਵੇਂ ਤੁਸੀਂ ਸ਼ਰਗ ਬਣਾਓ, ਭਾਵੇਂ ਇੰਡੋ ਵੈਸਟਰਨ ਬਣਾਓ।
ਹਾਂਜੀ। ਤੇ ਕੁੜਤਿਆਂ ਵਿੱਚ ਹੋਰ ਆਪਣੇ ਕੋਲ ਕੀ ਕੁਆਲਿਟੀ ਆ?
ਕੁੜਤੇ ਪਜਾਮੇ ਭਾਜੀ ਆਪਣੇ ਕੋਲ ਵੱਖ-ਵੱਖ ਕੁਆਲਿਟੀਆਂ ਹੈਗੀਆਂ ਹਨ, ਵੱਖ-ਵੱਖ ਸਟੱਫ ਵੀ ਅਵੇਲੇਬਲ ਆ, ਡਿਜ਼ਾਈਨਰ ਆ, ਐਮਬੋਇਡਰੀ ਆ, ਸਾਰਾ ਕੁਝ ਅਵੇਲੇਬਲ ਆ ਸਾਤੋਂ।
ਅੱਛਾ ਜੀ। ਅੱਛਾ ਜੀ। ਮਤਲਬ ਉਹ ਗੱਲ ਫੇਰ ਉਹੀ ਆ ਗਈ ਕਿ ਜਿਹੜੇ ਤੁਸੀਂ ਟੀਵੀ ਦੇ ਵਿੱਚ ਜਾਂ ਸ- ਅ, ਗੀਤਾਂ ਦੇ ਵਿੱਚ ਦੇਖਦੇ ਆ ਕੁੜਤੇ ਪਜਾਮੇ ਵਾਲਾ ਕੱਪੜਾ ਜਾਂ ਉਹ ਚੀਜ਼, ਉਹ ਤੁਹਾਨੂੰ ਸਾਨੂੰ ਇੱਥੇ ਟਾਂਡੇ ਸ਼ਹਿਰ 'ਚ ਮਿਲੂਗੀ।
ਬਸ ਬਸ ਤੁਹਾਨੂੰ ਇੱਥੋਂ ਮਿਲੂਗੀ ਭਾਜੀ ਤੁਹਾਨੂੰ।
ਤੇ ਉਸ ਤੋਂ ਬਾਅਦ ਭਾਜੀ, ਇਹ ਸਾਹਮਣੇ ਇੰਨੇ ਵਧੀਆ ਵਧੀਆ ਡਿਜ਼ਾਈਨ ਦੇ ਇਹ ਕੀ ਚੀਜ਼ਾਂ ਲੱਗੀਆਂ ਹੋਈਆਂ ਆ?
ਹੁਣ ਆ ਜਾਓ ਭਾਜੀ ਆਪਣਾ ਸ਼ਰਟਾਂ ਵੱਲ।
ਅੱਛਾ ਜੀ।
ਆਹ ਦੇਖੋ ਸੋਹਣੇ ਸੋਹਣੇ ਰੰਗ, ਇਹ ਤੁਹਾਨੂੰ ਪੂਰੇ ਟਾਂਡੇ 'ਚ ਕਿਤੇ ਨਹੀਂ ਮਿਲੂਗੇ।
ਆਹ ਬੜੇ ਪਿਆਰੇ ਕਲਰ ਭਾਜੀ। ਠੀਕ ਆ ਜੀ, ਬੜੇ ਪਿਆਰੇ ਆ।
ਕੁਆਲਿਟੀ ਦੇਖੋ ਭਾਜੀ, ਕੁਆਲਿਟੀ।
ਕੱਪੜਾ ਮੱਖਣ ਆ ਭਾਜੀ।
ਕੱਪੜਾ ਪੂਰੀ ਭਾਜੀ ਮੱਖਣ ਨਾਲ, ਗਾਰੰਟੀ ਵੀ ਦਿੰਦੇ ਆਪਾਂ ਕੱਪੜੇ ਦੀ।
ਅੱਛਾ ਜੀ।
ਹਾਂਜੀ।
ਤੇ ਇਦਾਂ ਤਾਂ ਨਹੀਂ ਹੈਗਾ ਕਿ ਪਾਉਣ ਤੋਂ ਬਾਅਦ ਥੋੜੇ ਚਿਰ ਬਾਅਦ ਕੱਪੜਾ ਖਰਾਬ?
ਨਹੀਂ ਨਹੀਂ ਭਾਜੀ, ਕੱਪੜਾ ਪੂਰਾ ਜੇ ਖਰਾਬ ਹੋਇਆ ਤੁਸੀਂ ਵਾਪਸ ਹੀ ਲੈ ਆਇਓ।
ਅੱਛਾ ਜੀ।
ਹਾਂਜੀ।
ਤੇ ਇਸ ਤੋਂ ਬਾਅਦ ਭਾਜੀ ਆਪਣੇ ਕੋਲ ਕੀ ਹੈ ਜਿੱਦਾਂ?
ਇਸ ਤੋਂ ਬਾਅਦ ਉਹਨੇ ਭਾਜੀ ਬਲੇਜ਼ਰਾਂ ਤੇ, ਹੁਣ ਸਿਆਲ ਆਉਣ ਵਾਲੀ, ਬਲੇਜ਼ਰ ਹੀ ਸਭ ਤੋਂ ਸਟ੍ਰੈਚੇਬਲ ਬਲੇਜ਼ਰ ਆ ਆਪਣੇ ਕੋਲ ਵੂਲਨ ਚ।
ਅੱਛਾ ਜੀ। ਇਹ ਤਾਂ ਭਾਜੀ ਗਰਮ ਕੱਪੜਾ ਆ।
ਬਸ ਕਰ ਵੂਲਨ ਚ ਬਲੇਜ਼ਰ ਆ ਆਪਣੇ ਕੋਲ।
ਹਾਂ ਹਾਂ ਹਾਂ, ਇਹ ਤਾਂ ਕਾਫੀ ਵਧੀਆ ਭਾਜੀ, ਇਹ ਤਾਂ ਲਾਈਟ weight ਆ।
ਹਾਂਜੀ ਭਾਜੀ, ਪੂਰਾ ਤੁਹਾਨੂੰ ਫੀਲ ਵੀ ਨਹੀਂ ਹੋਊਗਾ ਕਿ ਤੁਸੀਂ ਬਲੇਜ਼ਰ ਪਾਇਆ ਵੀ ਹੈ ਉੱਤੋਂ, ਨੋਰਮਲ ਲੱਗੂਗਾ ਤੁਹਾਨੂੰ।
ਅੱਛਾ ਜੀ।
ਆ ਜਾਓ ਭਾਜੀ, ਅੱਗੇ ਤੁਹਾਨੂੰ coat pent ਦਿਖਾਉਂਦੇ ਆ।
ਅੱਛਾ ਜੀ। ਤੇ ਭਾਈ ਤੁਸੀਂ coat pent ਦੀ ਗੱਲ ਕਰਦੇ ਆ, ਸਾਡਾ ਜਿਹੜਾ ਟਾਂਡਾ ਇਲਾਕਾ ਆ, ਟਾਂਡਾ, ਦਸੂਹਾ, ਮੁਕੇਰੀਆਂ, ਜ਼ਿਆਦਾਤਰ ਇਹ ਸਾਰਾ ਐਨ ਆਰ ਆਈ ਆ। ਤੇ ਐਨ ਆਰ ਆਈ ਹੋਣ ਕਰਕੇ ਬਾਹਰੋਂ ਜਿੱਦਾਂ ਕਈ ਸਾਡੇ ਵੀਰ ਭੈਣ ਹੁੰਦੇ ਆ, ਉਹ ਮਤਲਬ ਇੱਥੇ ਆ ਕੇ ਕੁਆਲਿਟੀ ਲੱਭਦੇ ਆ, ਠੀਕ ਹੈ, ਨੰਬਰ ਇੱਕ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ
ਨੰਬਰ ਦੋ ਤੇ ਉਹ ਕਹਿੰਦੇ ਆ ਜਿਹੜੇ ਸਾਡੇ ਜਿੱਦਾਂ ਵਿਦੇਸ਼ਾਂ ਦੇ ਵਿੱਚ ਬ੍ਰਾਂਡ ਚੱਲਦੇ ਜਾਂ ਉੱਥੇ ਦਾ ਕੱਪੜਾ ਚੱਲਦਾ ਆ, ਉਹ ਸਾਨੂੰ ਇੱਥੇ ਲੋਕਲ ਮਿਲੇ, ਕਿਉਂਕਿ ਉਹਨਾਂ ਨੂੰ ਲੈਣ ਵਾਸਤੇ ਵੱਡੇ ਸ਼ਹਿਰਾਂ ਵਿੱਚ ਜਾਣਾ ਪੈਂਦਾ ਤੇ ਸਾਰਾ ਦਿਨ ਟਰਾਂਸਪੋਰਟ, ਮਤਲਬ ਕਿ ਪੂਰਾ ਖੱਜਲ ਖਰਾਬੀ ਹੁੰਦੀ ਆ।
ਹਾਂਜੀ।
ਤੇ ਤੁਸੀਂ ਆਪਣੇ ਇੱਥੇ ਸਟੋਰ ਦੇ ਉੱਤੇ ਕਿਹੜਾ coat pent ਦਾ ਕੱਪੜਾ ਦੇ ਰਹੇ ਹੋ?
ਭਾਜੀ, ਸਾਡੇ ਤੋਂ ਗਰਾਊਂਡ ਦਾ ਕੱਪੜਾ ਸ਼ੁਰੂ ਹੁੰਦਾ ਸਟਾਰਟਿੰਗ ਰੇਂਜ।
ਅੱਛਾ ਜੀ।
ਇਹ 'ਚ ਇਹ ਪੂਰਾ ਸਟ੍ਰੈਚੇਬਲ ਫੈਬਰਿਕ ਆ।
ਅੱਛਾ ਜੀ।
ਤੁਸੀਂ ਗੁਰਦੁਆਰੇ ਬੈਠੋ, ਆਫਿਸ ਜਾਓ, ਕੋਈ ਕੰਮ ਕਰੋ, ਤੁਹਾਨੂੰ ਪੂਰਾ ਕੰਫਰਟੇਬਲ ਰਹੂਗਾ ਕੋਟ ਪੈਂਟ।
ਹਾਂਜੀ। ਅੱਛਾ ਜੀ। ਮਤਲਬ ਕਿ ਤੁਸੀਂ ਜਿੱਦਾਂ ਮਰਜ਼ੀ ਉੱਠੋ ਬੈਠੋ, ਤੁਹਾਨੂੰ coat pent ਰਿਲੈਕਸ ਫੀਲ ਹੋਏਗਾ ਉਹਨਾਂ ਵਾਸਤੇ।
ਬਸ ਆਹ ਕੁਆਲਿਟੀ ਉਹਨਾਂ ਵਾਸਤੇ ਹੀ ਆਂਦੀ ਆ ਆਪਾਂ।
ਤੇ coat pent 'ਚ ਕੋਈ ਆਫਰ ਵੀ ਚੱਲਦੀ ਆ ਆਪਣੇ?
ਹਾਂਜੀ ਭਾਜੀ, ਇਹ ਆਫਰ ਵਾਲੇ coat pent ਆ ਸਾਡੇ।
ਹੂੰ ਹੂੰ ਅੱਛਾ ਜੀ।
ਇਹ ਤੁਹਾਨੂੰ ਪੈਂਤੀ ਸੌ ਚ ਆਪਾਂ ਤਿਆਰ ਕਰਕੇ ਦਵਾਂਗੇ Coat pant.
coat pant. ਭਾਜੀ ਕਿਉਂ ਝੂਠ ਬੋਲਦੇ ਯਾਰ, ਪੈਂਤੀ ਸੌ, ਚਾਰ ਹਜ਼ਾਰ ਤਾਂ, ਚਾਰ ਹਜ਼ਾਰ ਤਾਂ ਭਾਈ ਸਮਾਈ ਚੱਲਣ ਦੀ coat pent ਦੀ।
ਭਾਜੀ ਤੁਸੀਂ ਆਓ, ਭਾਜੀ ਤੁਸੀਂ ਇੱਕ ਵਾਰੀ ਆਓ, ਤੁਹਾਨੂੰ ਖੁਦ ਪਤਾ ਲੱਗ ਜਾਊਗਾ।
ਅੱਛਾ ਜੀ। ਮਤਲਬ ਕਿੰਨੇ ਚ ਦੱਸਿਆ ਤੁਸੀਂ?
ਹਾਂਜੀ ਹਾਂਜੀ ਪੈਂਤੀ ਸੌ ਚ
ਪੈਂਤੀ ਸੌ ਚ। ਔਨ ਕੈਮਰਾ ਸਾਰੇ ਦੇਖ ਰਹੇ ਆ, ਪੈਂਤੀ ਸੌ ਰੁਪਏ ਦੇ ਵਿੱਚ coat pant two piece ਸਮਾਈ ਕਰਕੇ ਪੂਰੀ।
two piece. ਹਾਂਜੀ, ਪੂਰੀ ਟੂ ਪੀਸ ਦੀ।
ਚਲੋ, ਤੇ ਉਹਦੇ ਵਿੱਚ ਭਾਜੀ ਕੋਟ ਪੈਂਟਾਂ 'ਚ ਇਹ ਕੁਆਲਿਟੀ ਜਿਹੜੀ ਆ, ਮੈਨੂੰ ਤੁਸੀਂ ਸ਼ਾਇਦ ਦੱਸਿਆ ਸੀਗਾ ਕਿ ਇਟਾਲੀਅਨ ਕੁਆਲਿਟੀ ਵੀ ਆਪਣੇ ਕੋਲ।
ਹਾਂਜੀ ਹਾਂਜੀ ਇਟਾਲੀਅਨ ਕੁਆਲਿਟੀ ਆਪਣੇ ਕੋਲ।
ਅੱਛਾ ਜੀ।
ਹਾਂਜੀ
coat pent ਦੇ ਵਿੱਚ ਤੁਹਾਨੂੰ ਮਿਲੇਗੀ ਇਟਾਲੀਅਨ ਕੁਆਲਿਟੀ।
ਹਾਂਜੀ।
ਠੀਕ ਆ ਜੀ। ਤੇ ਹੋਰ ਇਹਨਾਂ ਬਾਰੇ, ਕੋਟ ਪੈਂਟਾਂ ਬਾਰੇ ਕੀ ਕਹਿਣਾ ਚਾਹੋਗੇ?
ਬਾਕੀ ਰੇਮੰਡ ਵਿੱਚ coat pent ਆਪਣੇ ਕੋਲ ਹੈਗੇ ਆ।
ਹਾਂਜੀ ਹਾਂਜੀ।
ਰੇਮੰਡ ਦਾ ਸਭ ਕੁਆਲਿਟੀ ਆ ਜਾਂਦੀ ਆ।
ਠੀਕ ਹੈ ਜੀ।
ਟੋਪ ਲਾਈਨ, ਟੋਸਾਲਡੋ, ਟੋਰਸ, ਕੋਰੈਡੋ ਐਂਡ ਕੈਂਪਟਨ, ਉਹ ਵੀ ਸਾਡੇ ਤੋਂ ਅਵੇਲੇਬਲ ਆ।
ਅੱਛਾ ਜੀ। ਠੀਕ ਹੈ ਜੀ।
ਸਟੱਫ ਦੇਖੋ, ਪੂਰਾ ਕੱਪੜਾ ਹੈ, ਮਲਾਈ ਵਾਂਗੂ ਸਟੱਫ ਆ, ਪੂਰਾ ਸੌਫਟ ਆ।
ਮੈਂ ਸੋ ਉਹੀ ਦੇਖਦਾ ਪਿਆ।
ਤੁਹਾਨੂੰ ਗਰਮੀ ਨਹੀਂ ਲੱਗੂਗੀ ਇਹ ਚ ਭਾਜੀ।
ਅੱਛਾ ਜੀ। ਮਤਲਬ ਗਰਮੀਆਂ ਦੇ ਵਿੱਚ ਵੀ coat pent ਪਾ ਸਕਦੇ ਆ।
ਹਾਂਜੀ, ਇੰਨਾ ਕਮ ਬਸ ਪਾ ਸਕਦੇ ਆ।
ਠੀਕ ਹੈ ਜੀ। ਤੇ ਇਸ ਤੋਂ ਬਾਅਦ coat pent ਤੋਂ ਬਾਅਦ ਹੋਰ ਕਿਹੜਾ ਆਪਣਾ ਸੈਕਸ਼ਨ ਹੈ ਅੱਗੇ ਜੀ?
ਹੁਣ ਭਾਜੀ ਆ ਜਾਓ ਸਾਡੀ ਐਸੈਸਰੀ ਵੱਲ।
ਅੱਛਾ, ਅਸੈਸਰੀ।
ਹਾਂਜੀ, ਟਾਈਆਂ ਸਾਡੇ ਤੋਂ, ਬੈਲਟਾਂ ਆ ਭਾਜੀ।
ਭਾਜੀ ਕਲਰ ਹੀ ਬੜੇ ਪਿਆਰੇ ਪਿਆਰੇ ਆ।
ਹਾਂਜੀ ਹਾਂਜੀ ਭਾਜੀ, ਆਓ ਤਾਂ ਸਹੀ ਇੱਕ ਵਾਰੀ।
ਸਹੀ ਆ ਭਾਜੀ, ਇਹ ਤਾਂ ਕਲਰ ਇੰਨੇ ਪਿਆਰੇ ਆ, ਤਾਂ ਇਹ ਅਸੀਂ ਆਨਲਾਈਨ ਉੱਤੇ ਦੇਖੀ ਦੇ ਸਾਈਟਾਂ ਤੇ, ਤੇ ਇਹ ਤੁਹਾਡੇ ਇੱਥੇ ਸਟੋਰ ਤੇ ਉਪਲਬਧ ਆ।
ਹਾਂਜੀ ਹਾਂਜੀ
ਮੈਂ ਤਾਂ ਹੈਰਾਨ ਆ।
ਹਾਂਜੀ ਹਾਂਜੀ ਭਾਜੀ।
ਤੇ ਬੜੇ ਭਾਜੀ ਕਲੈਕਸ਼ਨ ਹੀ ਬਹੁਤ ਆ ਤੁਹਾਡੇ ਕੋਲ ਤਾਂ ਇਹਦੀ ਟਾਈਆਂ ਦੀ।
ਹਾਂਜੀ ਹਾਂਜੀ।
ਤੇ ਭਾਜੀ ਇਹਨਾਂ ਦੇ ਫੇਰ ਰੇਟ, ਜਿੱਦਾਂ ਹੁਣ ਕਲੈਕਸ਼ਨ ਆ, ਵਧੀਆ ਕਲਰ ਆ, ਫੇਰ ਰੇਟ ਫੇਰ ਜ਼ਿਆਦਾ ਹੋਣੇ।
ਰੇਟ ਵੀ ਬਹੁਤ ਜਾਇਜ਼ ਆ ਭਾਜੀ।
ਅੱਛਾ ਜੀ।
ਟਾਈ।
ਮਤਲਬ ਕਿ ਜਿੱਦਾਂ ਦਾ ਵੀ ਕੋਈ ਖਰੀਦਣਾ ਚਾਹੁੰਦਾ ਉਸ ਹਿਸਾਬ ਦਾ ਉਹਨੂੰ।
ਹਾਂਜੀ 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 ਭਾਜੀ।
ਤੇ ਭਾਜੀ ਹੁਣ ਇੱਕ ਗੱਲ ਹੋਰ ਹੋ ਗਈ। ਗੱਲ ਤਾਂ ਇਹ ਹੋ ਗਈ ਭਾਈ ਕਿ ਤੁਸੀਂ ਦਿਖਾਲਤਾ ਸਾਰਾ ਸਾਡੇ ਭਾਈਆਂ ਦਾ, ਮਤਲਬ ਜੈਂਟਸ, ਮਤਲਬ ਜਿੰਨੀ ਕਲੈਕਸ਼ਨ ਸੀ, ਤੇ ਬੀਬੀਆਂ ਵਾਸਤੇ ਵੀ ਕੁਝ ਹੈਗਾ?
ਅੱਛਾ। ਹਾਂਜੀ ਹਾਂਜੀ। ਹੈਗਾ ਹੈਗਾ ਭਾਜੀ, ਆ ਜਾਓ ਆ ਜਾਓ।
ਅੱਛਾ ਜੀ। ਤੇ ਇਹ ਬੜੇ ਭਾਜੀ ਵਧੀਆ ਕਲੈਕਸ਼ਨ ਹੈ ਇੱਥੇ ਆਪਣੇ ਕੋਲ ਕਲਰ ਦੀ ਤਾਂ।
ਭਾਜੀ, ਇਹ ਬੁਟੀਕ ਸਿਲੈਕਟਡ ਸੂਟ ਆ।
ਅੱਛਾ ਜੀ।
ਹਾਂਜੀ।
ਤੇ ਭਾਜੀ ਜਿੱਦਾਂ ਹੁਣ ਤੁਸੀਂ ਇਹ ਬੁਟੀਕ ਦੇ ਸੂਟ ਦਿਖਾ ਲਏ ਪਏ, ਤੇ ਇਹਦੀ ਜਿੱਦਾਂ ਸਿਲਾਈ ਵਗੈਰਾ ਫੇਰ ਕਿੱਦਾਂ ਆ ਇੰਤਜ਼ਾਮ?
ਭਾਜੀ, ਟੇਲਰ ਸਾਡੇ ਤੋਂ ਅਵੇਲੇਬਲ ਆ ਥੱਲੇ, ਜੈਂਟਸ ਵੀ ਤੇ ਲੇਡੀਜ਼ ਵੀ।
ਅੱਛਾ ਜੀ। ਅੱਛਾ, ਜਿੱਦਾਂ ਤੁਸੀਂ ਇਹ ਕੁੜਤੇ ਪਜਾਮੇ ਦਿਖਾ ਲਏ ਆ, ਜੋ ਵੀ coat pent ਸਾਰਾ ਕੁਝ ਤੁਸੀਂ ਇੱਥੇ ਆਪਣੀ ਵਰਕਸ਼ਾਪ।
ਸਾਰਾ ਕੁਝ ਆਪਣਾ ਤਿਆਰ ਕਰਨਾ ਭਾਜੀ ਆਪਾਂ ਇੱਥੇ ਹੀ।
ਠੀਕ ਆ। ਤੇ ਭਾਜੀ ਇੱਕ ਚੀਜ਼ ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਜਿਸ ਤਰ੍ਹਾਂ ਮੈਂ ਸ਼ੇਰਵਾਨੀ ਦੇਖ ਰਿਹਾ ਸੀ ਜਦੋਂ ਮੈਂ ਐਂਟਰੀ ਤੇ ਆਇਆ, ਤੇ ਮੈਂ ਇੱਕ ਚੀਜ਼ ਨੋਟ ਕੀਤੀ ਆ ਕਿ ਜਿਹੜੀ ਸ਼ੇਰਵਾਨੀ ਆ ਠੀਕ ਹੈ ਜੀ, ਇਹਦਾ ਸਾਰਾ ਹੀ ਕੁਝ ਮੈਚ ਕਰ ਰਿਹਾ ਆ, ਪਗੜੀ, ਇਹਦੀ ਅਹ, ਕੱਪੜਾ ਔਰ ਇਹਦਾ ਪੱਲਾ।
ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਜੀ।
ਹਾਂਜੀ, ਇਹਦੇ ਬਾਰੇ ਦੱਸੋ ਥੋੜਾ ਜਿਹਾ।
ਇਹ ਭਾਜੀ ਜਿੱਦਾਂ ਦਾ ਸ਼ੇਰਵਾਨੀ ਤੁਸੀਂ ਸਿਲੈਕਟ ਕਰੋਗੇ ਰੰਗ, ਉਦਾਂ ਤੁਹਾਨੂੰ ਪੱਲਾ ਦਿਆ ਜਾਊਗਾ, ਉਦਾਂ ਹੀ ਪੱਗ ਦਿੱਤੀ ਜਾਊਗੀ, ਉਦਾਂ ਦੀ ਮਾਲਾ ਦਿੱਤੀ ਜਾਊਗੀ, ਉਦਾਂ ਦੀ ਜੁੱਤੀ ਦਿੱਤੀ ਜਾਊਗੀ ਕਢਾਈ ਵਾਲੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ, ਮਤਲਬ ਕਿ ਕੀ ਹੁੰਦਾ ਸੀ, ਜੋ ਸ਼ੇਰਵਾਨੀ ਕੋਈ ਖਰੀਦਦਾ, ਉਹਦਾ ਪੱਲਾ ਲੈਣ ਲਈ ਕਿਤੇ ਜਾਣਾ, ਜੁੱਤੀ ਖਰੀਦਣ ਲਈ ਕਿਤੇ ਜਾਣਾ।
ਹਾਂ, ਤੁਹਾਨੂੰ ਸਾਰਾ ਕੁਝ ਇੱਥੇ ਹੀ ਮਿਲੂਗਾ ਭਾਜੀ।
ਅੱਛਾ, ਸਾਰਾ ਕੁਝ ਇੱਕੋ ਹੀ ਛੱਤ ਦੇ ਥੱਲੇ। ਤੇ ਭਾਜੀ, ਹੁਣ ਇੱਕ ਗੱਲ ਮੈਨੂੰ ਦੱਸ ਦਿਓ, ਆ ਸਕੂਟਰੀ ਦਾ ਰਾਜ ਕੀ ਆ?
ਹਾਂਜੀ ਹਾਂਜੀ। ਹਾਂਜੀ ਭਾਜੀ। ਭਾਜੀ, ਇਹ ਸਕੂਟਰੀ ਸਾਡੀ ਬੰਪਰ ਪ੍ਰਾਈਸ ਆਫਰ ਲੱਗੀ ਆ।
ਅੱਛਾ ਜੀ।
ਜਿਹੜਾ ਬੰਦਾ ਸਾਡੇ ਦਸ ਹਜ਼ਾਰ ਦੀ ਸ਼ੋਪਿੰਗ ਕਰਦਾ ਆ, ਉਹਨੂੰ ਆਪਾਂ ਕੂਪਨ ਦੇਈਦਾ ਆ, ਜੇ ਲੱਕੀ ਡਰਾਅ ਸਕੂਟੀ ਆ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਲਓ ਜੀ, ਇਲਾਕਾ ਨਿਵਾਸੀਆਂ ਨੂੰ ਆਫਰ ਲਾਤੀ ਇਹਨਾਂ ਨੇ ਕਿ ਜਿਹੜਾ ਵੀ ਦਸ ਹਜ਼ਾਰ ਦੀ ਸ਼ੋਪਿੰਗ ਕਰੂਗਾ ਤਾਂ ਉਹਦੇ ਲਈ ਇੱਕ ਲੱਕੀ ਡਰਾ ਕੂਪਨ ਕੱਢਿਆ ਜਾਊਗਾ ਤੇ ਇਹ ਸਕੂਟਰੀ ਉਸ ਵੀਰ ਭੈਣ ਨੂੰ ਦਿੱਤੀ ਜਾਏਗੀ।
ਦਸ ਹਜ਼ਾਰ ਦੀ।
ਭਾਜੀ, ਸਕੂਟਰੀ ਦਾ ਨਾਮ ਚ ਮਿਲ ਗਈ, ਉਹ ਤਾਂ ਫਿਰ ਇੱਕ ਜਾਣੇ ਨੂੰ ਮਿਲੀ, ਤੇ ਬਾਕੀ ਕਸਟਮਰ ਜਿਹੜੇ ਆ?
ਹਾਂਜੀ ਹਾਂਜੀ। ਬਾਕੀ ਭਾਜੀ ਸਾਡੇ ਵੀਹ ਹੋਰ ਇਨਾਮ ਆ।
ਅੱਛਾ ਜੀ, ਵੀਹ ਹੋਰ ਇਨਾਮ। ਕਿਆ ਬਾਤਾਂ ਭਾਜੀ, ਮਤਲਬ ਕਿ ਹੋਰ ਵੀ ਜੇ ਕੋਈ ਸਮਾਨ ਲਊਗਾ, ਵੀਹ ਇਨਾਮ ਉਹਨੂੰ ਦਿੱਤੇ ਜਾਣਗੇ, ਮਤਲਬ ਉਹਦੇ ਵਿੱਚੋਂ ਜਿਹੜਾ ਵੀ ਨਿਕਲ ਗਿਆ।
ਹਾਂਜੀ ਹਾਂਜੀ। ਹਾਂ ਹਾਂਜੀ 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 ਹਾਂਜੀ।
ਹਾਂ, ਸੋ ਸਾਰੇ ਜਾਣੇ ਜਰੂਰ ਆਓ। ਤੇ ਭਾਜੀ, ਤੁਸੀਂ ਟਾਂਡਾ ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਭਾਜੀ, ਬਸ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਆ ਕਿ ਤੁਸੀਂ ਸਾਨੂੰ ਇੰਨੇ ਘੱਟ ਟਾਈਮ 'ਚ ਇੰਨਾ ਜ਼ਿਆਦਾ ਪਿਆਰ ਦਿੱਤਾ ਆ। ਗਾਂਹ ਸਾਨੂੰ ਹੋਰ ਵੀ ਪਿਆਰ ਦਿਓ, ਬਸ ਆਹੀ ਚਾਹੁੰਦੇ ਹਾਂ ਆਪਾਂ।
ਸੋ ਧੰਨਵਾਦ ਸਰ। ਤੇ ਬਾਕੀ ਇੱਕੋ ਗੱਲ ਮੈਂ ਲਾਸਟ ਵਿੱਚ ਵੀਡੀਓ ਤੇ ਕਹਿਣਾ ਚਾਹੁੰਦਾ ਆ ਕਿ ਜਿੱਦਾਂ ਇਹਨਾਂ ਨੂੰ ਤੁਸੀਂ ਪਿਆਰ ਦੇ ਰਹੇ ਆ, ਤੇ ਅੱਗੇ ਤੋਂ ਅੱਗੇ ਹੋਰ ਵੀ ਇਹਨਾਂ ਨੂੰ ਪਿਆਰ ਸਹਿਯੋਗ ਦਿਓ ਤੇ ਵੱਧ ਤੋਂ ਵੱਧ ਜਰੂਰ ਇਸ ਸਟੋਰ ਦੀ ਵਿਜ਼ਿਟ ਕਰੋ, ਕਿਉਂਕਿ ਟਾਂਡੇ ਇਲਾਕੇ ਦਾ ਨਹੀਂ, ਮੈਂ ਕੱਲੀ ਗੱਲ ਕਰੂੰਗਾ, ਟਾਂਡਾ, ਦਸੂਹਾ, ਮੁਕੇਰੀਆਂ, ਮਿਆਣੀ ਜਾਂ ਇੱਧਰ ਗੜਦੀਵਾਲ, ਬੁੱਲੋਵਾਲ, ਭੋਗਪੁਰ, ਕੋਈ ਵੀ ਸਾਡਾ ਵੀਰ ਭੈਣ ਵਧੀਆ ਬ੍ਰਾਂਡਡ ਦੇ ਔਰ ਵਾਜਬ ਮੁੱਲ ਤੇ ਕੱਪੜੇ ਲੈਣਾ ਖਰੀਦਣਾ ਚਾਹੁੰਦਾ ਆ ਤਾਂ ਇਸ ਸਟੋਰ ਤੇ ਵਿਜ਼ਿਟ ਜ਼ਰੂਰ ਕਰੋ।
ਧੰਨਵਾਦ ਭਾਜੀ।
ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦੀ ਕੁਆਲਿਟੀ ਮਿਲੇਗੀ। ਤੇ ਇਸ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰਿਓ ਜ਼ਰੂਰ ਜੀ, ਤੇ ਬਹੁਤ ਬਹੁਤ ਧੰਨਵਾਦ। Thank you ਜੀ।